ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਫਰੈਂਡਸ, ਮੈਂ ਆਈ ਹੋਈ ਸੀਗੀ ਆਪਣੇ ਪੇਕੇ ਘਰ ਤੇ ਅੱਜ ਮੈਂ ਲੱਗੀ ਹਾਂ ਜੀ ਬਣਾਉਣ ਸਪੈਸ਼ਲ ਪੂੜੇ, ਜਿਹਨੇ ਮਤਲਬ ਮੈਨੂੰ ਲੱਗਦਾ ਹਿੰਦੀ 'ਚ ਸ਼ਾਇਦ ਇਹਨੂੰ ਚਿੱਲਾ ਕਹਿ ਦਿੰਦੇ ਆ ਤੇ ਬਟ ਆਪਾਂ ਪੰਜਾਬੀ 'ਚ ਇਹਨੂੰ ਪੂੜੇ ਕਹਾਂਗੇ। ਤੇ ਬਸ ਸਵੇਰ ਦੇ ਕੰਮਕਾਰ ਤਾਂ ਲੱਗੀ ਹੋਈ ਅੰਮ੍ਰਿਤ ਕਰਨ ਤੇ ਕੁੜੀ ਝਾੜੂ ਲੱਗੀ ਹੋਈ ਲਾਉਣ, ਮੋਟਾ ਮੋਟਾ ਜਿਹਾ ਲਾ ਦਿੰਦੀ ਹੈ ਬਸ।
ਮੋਟਾ ਮੋਟਾ ਕੋਈ ਨਹੀਂ, ਪੋਚਾ ਤਾਂ ਲਾ ਦੂੰਗੀ, ਚੱਜ ਨਾਲ ਲਾਉਂਦੀ ਆ।
ਅੱਜ ਬੁੱਗੇ ਪੋਚਾ ਲਾ ਦੀ ਉਰੇ। ਹਾਂ, ਤੇ ਡੇਜ਼ੀ ਬਾਹਰ ਧੁੱਪ ਸੇਕਣ ਲੱਗੀ ਹੈ। ਡੇਜ਼ੀ, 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 ਬਹੁਤ ਬੇਇੱਜ਼ਤੀ ਕਰਾਦੀ ਬੰਦੇ ਦੀ ਇਗਨੋਰ ਕਰਕੇ।
ਆ ਲੈ ਖਾ ਲੈ।
ਇੱਧਰ ਦੇਖ, ਬਾਹਰ ਮੈਨੂੰ ਲੱਗਦਾ ਕੋਈ ਕੁੱਤਾ ਹੈ।
ਲੈ ਖਾ ਲਾ, ਆ ਲੈ, ਆ ਖਾ ਲੈ।
ਤੇ ਮੈਨੂੰ ਦੇਖ ਲਓ, ਇਹਨਾਂ ਨੇ ਕੰਮਕਾਰ ਕਰਨ ਲਾਇਆ ਹੋਇਆ ਘਰੇ ਕਿ ਰੋਟੀਆਂ ਬਣਾਓ ਕਰਾਂ, ਇਹ ਨਹੀਂ ਕਿ ਮੈਂ ਰੈਸਟ ਕਰਨ ਆਈ ਹਾਂ ਤਾਂ ਮੈਂ ਥੋੜ੍ਹੇ ਦਿਨ ਰੈਸਟ ਕਰ ਲਵਾਂ। ਤੇ ਬਸ ਹੁਣ ਮੈਂ ਬਣਾਉਣ ਲੱਗੀ ਹਾਂ ਜੀ ਸਪੈਸ਼ਲ ਪੂੜੇ ਤੇ ਵਿੱਚ ਵੈਜੀਟੇਬਲਸ ਪਾਉਂਗੀ ਤੇ ਤੁਹਾਡੇ ਨਾਲ ਵੀ ਮੈਂ ਸ਼ਾਰਟ ਸ਼ੇਅਰ ਕਰੂੰਗੀ ਕਿ ਕਿੱਦਾਂ ਬਣਾਇਆ। ਵੈਸੇ ਤਾਂ ਸਾਰਿਆਂ ਨੂੰ ਆਉਂਦੇ ਹੋਣੇ ਆ, ਬਟ ਫਿਰ ਵੀ ਮੈਂ ਆਪਣਾ ਆਈਡੀਆ ਜ਼ਰੂਰ ਸ਼ੇਅਰ ਕਰੂੰਗੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮੂਲੀਆਂ ਲੈ ਲਈਆਂ ਸੀਗੀਆਂ, ਇਹਨੂੰ ਹੁਣ ਆਪਾਂ ਕੱਦੂਕਸ ਕਰਾਂਗੇ ਤੇ ਤੁਸੀਂ ਗਾਜਰਾਂ ਵੀ ਕੱਦੂਕਸ ਕਰਕੇ ਪਾ ਸਕਦੇ ਹੋ, ਠੀਕ ਹੈ। ਇਹ 'ਚ ਮਟਰ ਵੀ ਪਾ ਸਕਦੇ ਹੋ ਪੀਸ ਕੇ, ਬਟ ਐਵੇਂ ਤਾਂ ਹੁਣ ਪੈਣੇ ਨਹੀਂ, ਉਹ ਵੀ ਪਾ ਸਕਦੇ ਹੋ ਤੁਸੀਂ ਥੋੜ੍ਹਾ ਜਿਹਾ ਬੋਇਲ ਕਰਕੇ। ਤੇ ਕੋਈ ਵੀ ਵੈਜੀਟੇਬਲਸ ਆ ਉਹ ਤੁਸੀਂ ਆਪਣੇ ਪੂੜਿਆਂ ਦੇ ਵਿੱਚ ਐਡ ਕਰ ਸਕਦੇ ਹੋ, ਜਿਹਨਾਂ ਕਿ ਬਹੁਤ ਟੇਸਟੀ ਬਣਦੇ ਆ। ਤੇ ਬਸ ਹੁਣ ਮੈਂ ਫਟਾਫਟ ਕਰ ਲਵਾਂ ਜੀ ਰੈਡੀ ਤੇ ਫਿਰ ਰੋਟੀ ਖਾਈਏ, ਕਿਉਂਕਿ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਤੇ ਫਰੈਂਡਸ, ਬੈਟਰ ਆਪਣਾ ਤਿਆਰ ਕਰ ਲਿਆ ਸੀ ਤੇ ਗਰਮਾ ਗਰਮ ਪੂੜੇ ਬਣ ਰਹੇ ਨੇ ਹੁਣ। ਤੇ ਬਸ ਇਹਨਾਂ ਨੂੰ ਮੈਂ ਕਹਿਣੀ ਹੈ ਕਿ ਨਾਲ ਦੀ ਨਾਲ ਛਕੋ। ਦੇਖਣ ਨੂੰ ਤਾਂ ਬਹੁਤ ਟੇਸਟੀ ਲੱਗ ਰਹੇ ਆ, ਬਟ ਮੈਂ ਖਾ ਕੇ ਦੇਖੂੰਗੀ ਕਿ ਕਿੱਦਾਂ ਦੇ ਆ। ਮੈਂ ਆਪਣੀ ਰੋਟੀ ਬਣਾ ਕੇ ਤੇ ਹੁਣ ਲੱਗੀ ਆ ਖਾਣ ਤੇ ਮੈਂ ਟੇਸਟ ਕਰ ਲਿਆ, ਵੈਸੇ ਬਹੁਤ ਵਧੀਆ ਬਣੇ ਨੇ। ਵੈਜੀਟੇਬਲਸ ਪਾ ਕੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਹਦਾ ਮੈਂ ਸ਼ਾਰਟ ਸ਼ੇਅਰ ਕਰਤਾ ਹੈ, ਠੀਕ ਹੈ, ਤੁਸੀਂ ਜ਼ਰੂਰ ਜਾ ਕੇ ਦੇਖ ਲਿਓ।
ਹਾਂ ਦੀਦੀ, ਹੋ ਗਈ ਤਿਆਰ? ਸ਼ੁਕਰ ਹੈ ਤੂੰ ਵੀ ਹੋ ਗਈ। ਬਸ ਠੀਕ ਆ, ਠੀਕ ਆ। ਕੋ ਕੁੜੀ ਨੂੰ ਕਿੰਨਾ ਚਾਅ ਚੜਿਆ ਕਿ ਮੈਂ ਸਕੂਟਰੀ ਤੇ ਚੱਲੀ ਆ। ਆ ਜਾ, ਆ ਜਾ ਫਟਾਫਟ, ਲੇਟ ਹੋ ਜਾ ਫਿਰ, ਲੇਟ ਹੋ ਚੱਲੇ, ਆ ਜਾ। ਸਤਨਾਮ ਵਾਹਿਗੁਰੂ। ਦੇਖੋ ਫਰੈਂਡਸ, ਕਿੰਨੀ ਖੁਸ਼ੀ ਪਈ ਆ ਕੁੜੀ। ਬਸ ਗਰਮ ਆ ਉਹ। ਆ ਜਾ, ਆ ਜਾ, ਸੋਹਣੀ ਲੱਗਦੀ ਆ, ਜਾ। ਤੇ ਫਰੈਂਡਸ, ਇਹ ਹੁਣ ਐਨ ਗਰਮ ਕਰੋ ਸਕੂਟਰੀ ਨੂੰ। ਆ ਗਈ, ਆ ਗਈ।
ਸਕੂਟਰ 'ਚ ਪੈਟਰੋਲ ਨਹੀਂ ਸੀ ਤਾਂ ਮੇਰੀ ਭੈਣ ਲੱਗੀ ਹੁਣ ਪੈਟਰੋਲ ਪਵਾਉਣ। ਕਹਿੰਦੀ ਬਸ ਮੇਰੇ ਆਉਣ ਦੀ ਦੇਰ ਹੁੰਦੀ ਆ, ਤੁਸੀਂ ਜਦੋਂ ਮੈਂ ਕਹਿਣ ਲੱਗ ਜਾਂਦੇ ਹੋ ਪੈਟਰੋਲ ਪਵਾ, ਪੈਟਰੋਲ ਪਵਾ। ਦੇਖੋ ਫਰੈਂਡਸ, ਇੱਥੋਂ ਹੀ ਗਈ ਆ ਇਹ, ਹੁਣ ਇੱਦਾਂ ਲੱਗ ਗਈ ਕਰਨ। ਤੇ ਆ ਦੇਖੋ ਫਰੈਂਡਸ, ਵਾਲ ਖੁੱਲੇ ਛੱਡ ਕੇ ਆ ਗਈ, ਹੁਣ ਮੇਰੇ ਅੱਖਾਂ 'ਚ ਵਾਲ ਪਈ ਜਾਂਦੇ ਨੇ।
ਤੇ ਅਸੀਂ ਚਲੇ ਗਏ ਸੀ ਜੀ ਖਮਾਣੋ। ਇੱਥੋਂ ਮੈਂ ਚੁੰਨੀ ਲੈਣੀ ਸੀ ਕਿ ਬਲੈਕ ਨਿਊ ਸੂਟ ਨਾਲ ਦੀ। ਤੇ ਆਪਣੇ ਸ਼ਹਿਰ ਵਿੱਚ ਆ ਕੇ ਇੰਨੀ ਖੁਸ਼ੀ ਹੋ ਰਹੀ ਸੀ ਨਾ, ਆਪਣਾ ਸ਼ਹਿਰ ਆਪਣਾ ਸ਼ਹਿਰ ਹੀ ਹੁੰਦਾ ਹੈ, ਕਿਉਂਕਿ ਮੇਰੇ ਲਈ ਅਣਜਾਣ ਨਹੀਂ ਨਾ ਹੈਗਾ ਇਹ, ਇੱਥੇ ਘੁੰਮਦੀ ਰਹੀ ਹਾਂ ਮੈਂ ਛੋਟੀ ਹੁੰਦੀ ਤੋਂ, ਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਤੇ ਇਸ ਤੋਂ ਬਾਅਦ ਅਸੀਂ ਸ਼ੋਪ 'ਚ ਗਏ ਜੀ, ਇੱਥੋਂ ਮੈਂ ਲੈਣੇ ਸੀਗੇ ਗਮਲੇ, ਤੇ ਬਸ ਆਪਾਂ ਗਮਲੇ ਖਰੀਦ ਕੇ ਇੱਥੋਂ ਚੱਲਦੇ ਹਾਂ ਜੀ ਨੈਕਸਟ ਸ਼ੋਪ 'ਤੇ।
ਤੇ ਫਰੈਂਡਸ, ਅਸੀਂ ਹੁਣ ਲੈਣਾ ਆ ਗਮਲੇ। ਦੀ ਨੇ ਲੈਣੀ ਆ ਲਿਪਸਟਿਕ, ਤੇ ਹੁਣ ਅਸੀਂ ਜਾ ਰਹੇ ਹਾਂ ਜੀ ਲਿਪਸਟਿਕ ਲੈਣ ਲਈ।
ਤੇ ਬਸ ਇੱਥੋਂ ਜੀ ਮੈਂ ਆਇਲ ਲਿਆ ਸੀਗਾ ਇੱਕ, ਤੇ ਮੈਂ ਲਿਪਸਟਿਕ ਲੈਣੀ ਸੀ ਕਿਉਂਕਿ ਮੇਰੇ ਕੋਲ ਬਾਕੀ ਤਾਂ ਸਾਰੀਆਂ ਸ਼ੇਡ ਸੀਗੀਆਂ ਤੇ ਰੈੱਡ ਚੈਰੀ ਸ਼ੇਡ ਜੀ ਨਹੀਂ ਸੀਗੀ, ਤੇ ਮੈਂ ਕਿਹਾ ਮੈਂ ਉਹੀ ਲੈਣੀ ਆ। ਤੇ ਇੱਥੇ ਦੇਖ ਕੇ ਤਾਂ ਮੈਨੂੰ ਭੜਕੀਲੇ ਜਿਹੇ ਰੰਗ ਲੱਗੀ ਗਏ ਆ, ਮੈਂ ਕਿਹਾ ਬਾਕੀ ਲਾਉਣ ਤੋਂ ਬਾਅਦ ਹੀ ਪਤਾ ਚੱਲੂਗਾ। ਤੇ ਬਸ ਬਹੁਤ ਹੀ ਔਖੀ ਇੱਥੋਂ ਮੈਂ ਚੂਜ਼ ਕਰੀ ਆਪਣੀ ਇੱਕ ਲਿਪਸਟਿਕ।
ਇਹ ਤਾਂ ਪਈਆਂ ਤੇਰੀਆਂ ਇਹ ਨਹੀਂ ਲਾਉਣੀ ਲਿਪਸਟਿਕ। ਆਹ ਰੈੱਡ ਸ਼ਰਟ ਇਹ ਤਾਂ ਮੇਰੇ ਕੋਲ ਹੈ। ਹਾਂ, ਇਹ ਤਾਂ ਫਾਈਨ ਜੀ ਸ਼ੇਡ ਲੱਗਦੀ ਆ। ਇਹ ਖੜੀ ਹੋਊਗੀ ਪੱਕਾ ਮੇਰੇ ਸਵਾਗਤ ਕਰਨ ਨੂੰ। ਡੇਜ਼ੀ, ਆ ਗਏ ਅਸੀਂ, ਆ ਗਏ, ਆ ਗਏ।
ਆ ਜਾ ਮੈਡਮ,
ਆਈ ਕਿ ਨਹੀਂ?
ਬੈੱਡ ਤੇ ਆਰਾਮ ਨਾਲ ਬੈਠੀ ਨਾ, ਉਹਦੀ ਹਿੰਮਤ ਨਹੀਂ ਪੈਂਦੀ, ਵਿਚਾਰੀ ਬਿਮਾਰ ਜੀ ਹੈ।
ਉਰੇ ਆ, ਚੱਲ ਮਿਲ ਆ ਕੇ ਸਾਨੂੰ। ਚੱਲ ਰਹਿਣ ਦੇ, ਅਸੀਂ ਆ ਜਾਣਾ ਤੈਨੂੰ ਮਿਲਣ, ਰੁਕ ਜਾ। ਆ ਗਏ, ਆ ਗਏ, ਖੜ ਜਾ।
ਦੇ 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 ਬੱਚੇ,
ਆ ਗਏ ਅਸੀਂ ਡੇਜ਼ੀ, ਆ ਗਏ, ਆ ਗਏ, ਆ ਗਏ ਅਸੀਂ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਅਸੀਂ ਕੁਛ ਨਹੀਂ ਲੈ ਕੇ ਆਏ ਖਾਣ ਨੂੰ।
ਖਾਲੀ ਇੱਥੇ ਆਏਗਾ ਕਿ ਆ ਖਾਸ਼ੀ ਆ ਗਏ ਮੇਰੇ ਬੁਗਲੂ, ਮੇਰੇ ਬੁਗਲੂ ਬੁਗਲੂ ਗੁਗਲੂ ਮੁਗਲੂ। ਤੇ ਫਰੈਂਡਸ, ਸ਼ਾਮ ਦੇ ਛੇ ਵੱਜ ਗਏ ਤੇ ਸਾਨੂੰ ਮਿਲ ਗਿਆ ਸਰਪ੍ਰਾਈਜ਼। ਜੀਜਾ ਜੀ ਦਾ ਆ ਗਿਆ ਫੋਨ, ਕਹਿੰਦੇ ਕਹਿੰਦੇ ਆਪਣੀ ਭੈਣ ਨੂੰ ਕਹਿ ਤਿਆਰ ਹੋ ਜਾ, ਬਹੁਤ ਰਹਿ ਲਈ ਪੇਕੇ ਹੁਣ। ਹੂੰ ਚਲੋ ਘਰ ਨੂੰ ਆਪਣੇ, ਚਲੋ ਚਲੋ।
ਆ ਜਾਣਾ ਉਹਨਾਂ ਨੇ ਥੋੜੇ ਦਿਨ ਬਾਅਦ।
ਦੇਖ ਲਓ ਫਰੈਂਡਸ। ਫਰੈਂਡਸ, ਮੈਂ ਬਾਹਰ ਬਹਿ ਕੇ ਵੇਟ ਕਰਨ ਲੱਗੀ। ਮੈਂ ਕਹਿਣਾ ਮੈਨੂੰ ਸ਼ਗਨ ਦਿਓ, ਮੈਂ ਤੇਲ ਚੋਲਣਾ ਚੜ੍ਹਨਾ, ਮੈਨੂੰ ਸ਼ਗਨ ਦੇ ਦਿਓ। ਮੈਂ ਵੇਟ ਕਰ ਰਹੀ ਹਾਂ ਉਹਨਾਂ ਦੀ, ਮੈਂ ਸਵਾਗਤ ਕਰਨ ਨੂੰ ਖੜਾ ਮੂਹਰੇ, ਫਿਰ ਪ੍ਰਾਹੁਣੇ ਜੀ ਰੁੱਸ ਨਾ ਜਾਣ।
ਸਤਿ ਸ੍ਰੀ ਅਕਾਲ ਜੀਜਾ ਜੀ।
ਘਰ ਜੀ ਕਿਵੇਂ ਹੋ?
ਵਧੀਆ ਵਧੀਆ।
ਆਲਾ ਤੇਰੀ Z cream.
Thanks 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 a lot. ਆ ਜਾ ਆ ਜਾ, ਮੈਂ ਵੀ ਚੀਜ਼ੀ ਬਣਾਈ ਹੈ। ਚਲੋ ਚਲੋ ਚਲੋ।
ਆਹ ਜਾਨਵਰ
ਹੈਲੋ ਬੋਲੋ, ਹੈਲੋ ਬੋਲ।
ਡੇਜੀ ਕਿੱਥੇ ਹੈ? ਡੇਜੀ ਆ।
ਡੇਜ਼ੀ ਡੇਜ਼ੀ।
ਹੂੰ ਢਿੱਲੀ ਆ ਥੋੜੀ ਜਿਹੀ।
ਹਾਂ, ਵਿਚਾਰੀ ਪਹਿਲਾਂ ਬਹੁਤ ਔਖੀ ਥੱਲੇ ਉਤਰੂ।
ਆ ਕੀ ਬਣਿਆ ਤਾ? ਅੱਛਾ, ਲਸਣ।
ਮਿਲਣਾ ਮਿਲਣਾ ਡੇਜ਼ੀ। ਲੈ।
ਹਾਂਜੀ, ਸਭ ਵਧੀਆ।
ਸਤਿ ਸ੍ਰੀ ਅਕਾਲ ਬੋਲ ਡੇਜ਼ੀ। ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਫਰੈਂਡਸ, ਜਿਵੇਂ ਕਿ ਤੁਹਾਨੂੰ ਪਤਾ ਹੀ ਕੱਲ ਵਲੌਗ the and ਨਹੀਂ ਸੀ ਹੋਇਆ ਤੇ ਰਾਤ ਮੈਨੂੰ ਸਰਦਾਰ ਜੀ ਵੀ ਲੈਣ ਆ ਗਏ ਨੇ। ਤੇ ਬਸ ਹੁਣ ਮੈਂ ਰੈਡੀ ਹੋ ਗਈ ਹਾਂ ਜੀ ਤੇ ਹੁਣ ਚੱਲੀ ਹਾਂ ਮੈਂ ਆਪਣੇ ਸਹੁਰੇ ਘਰ, ਤੇ ਕਿਉਂਕਿ ਥੋੜ੍ਹਾ ਜਿਹਾ ਕੰਮ ਸੀਗਾ, ਥੋੜ੍ਹਾ ਜਿਹਾ ਮਤਲਬ ਡਾਕੂਮੈਂਟਸ ਤਿਆਰ ਕਰਨੇ ਨੇ ਮੇਰੇ, ਤੇ ਉਹਦੇ ਕਰਕੇ ਹੀ ਅੱਜ ਜਾਣਾ ਪੈ ਰਿਹਾ। ਤੇ ਹੁਣ ਬਸ ਥੋੜ੍ਹੇ ਟਾਈਮ ਬਾਅਦ ਫੇਰ ਗੇੜਾ ਮਾਰਾਂਗੇ ਤੇ ਹੁਣ ਚੱਲਦੇ ਹਾਂ ਜੀ ਘਰ ਤੋਂ।
ਯਾਰ
ਮੈਂ ਤਾਂ ਤਿਆਰ ਹੀ।
ਅਮਰਤ ਸੈਡ ਹੋ ਗਈ ਕਿ ਖੁਸ਼ ਹੋ ਰਹੀ ਆ?
ਨਾ ਨਾ,
ਮੈਂ ਚਿੱਟਾ ਵਾਲ ਆ ਗਿਆ ਮੇਰੇ।
ਖੁਸ਼ ਹੈ ਉਹਦੇ ਹੱਥ। ਖੁਸ਼ ਹੈ, ਖੁਸ਼ ਹੈ।
ਚਲੋ ਭੈਣੇ, ਫਿਰ ਲੇਟ ਹੁੰਦੇ ਹੋ।
ਹੋਰ ਯਾਰ ਚੱਲੀਏ।
ਚਲੋ ਫਿਰ ਚੱਲੀਏ।
ਕਹਿੰਨੀ ਤਾਂ ਨਾ ਤੁਹਾਨੂੰ ਰੋਜ਼ ਲੇਟ। ਚਲੋ ਕੋਈ ਨਾ, ਫੇਰ ਆ ਜਾਵਾਂਗੇ।
ਇਹ ਕਿਹੜਾ ਬੜਾ ਕੰਮ ਹੁੰਦਾ ਜਾ ਭੈਣੋ, ਫਿਰ ਆਉਂਗੀ।
ਚਲੋ ਚਲੋ।
ਨਹਾ ਲਾ ਘੋਰਨ।
ਵਿੱਚ ਪਤਾ ਸੀ ਤੇਰੇ ਦੇ।
ਚਲੋ ਜੀ, ਸਤਿ।
ਚੰਗਾ।
ਤੇ ਫਰੈਂਡਸ, ਚੱਲੀ ਆ ਜੀ ਮੈਂ ਆਪਣਾ ਪਿੰਡ ਛੱਡ ਕੇ ਥੋੜੇ ਦਿਨਾਂ ਲਈ, ਬਟ ਮੈਂ ਫੇਰ ਆ ਜਾਣਾ ਹੈ।
ਮੌਜਾਂ ਲੱਗੀਆਂ ਹੋਈਆਂ।
ਕੋਈ ਕੁੜੀ ਇੰਨਾ ਨਹੀਂ ਜ਼ਿਆਦਾ ਰਹਿੰਦੀ ਹੋਣੀ, ਮੈਂ ਕਹਿੰਦਾ, ਜਿੰਨਾ ਤੂੰ ਰਹਿੰਦੀ ਹੈ।
ਏਦਾਂ ਹੀ ਆ ਹੈ।
ਤੇਰਾ ਲੋਟ ਆਇਆ ਹੋਇਆ।
ਥੋੜੇ ਦਿਨਾਂ ਬਾਅਦ ਆ ਜਾਣਾ ਫਿਰ।
ਹਫਤਾ ਉੱਥੇ,
ਮੇਰਾ ਉਰੇ ਜੀ ਲੱਗਦਾ ਯਾਰ, ਮੇਰੇ ਮੈਂ ਆਪਣੇ ਪਿੰਡ 'ਚ ਜੀ ਲੱਗਦਾ ਮੈਨੂੰ, ਮੇਰਾ ਪਿੰਡ ਬਹੁਤ ਪਿਆਰਾ।
ਵੀਹ ਦਿਨ ਇੱਥੇ। ਦੱਸ, ਚੱਲ ਕਿਸਮਤ ਚੰਗੀ ਤੇਰੀ, ਨਹੀਂ ਤਾਂ ਤੇਰਾ ਭੇਜਦੇ ਵੀ ਨਹੀਂ ਹੈ।
ਸਹੀ ਗੱਲ ਆ।
ਟੋਬੇ ਦਾ ਪਾਣੀ ਸਾਫ਼ ਹੈ ਵੈਸੇ ਮੈਨੂੰ ਲੱਗਦਾ ਤੁਹਾਡੇ ਦਾ।
ਹੋ ਜਾਂਦਾ ਹਵਾ ਹਵਾ ਨਾਲ ਸਾਫ਼, ਲੋਕ ਗੰਦ ਪਾਉਂਦੇ ਆ, ਸਾਫ਼ ਆ।
ਜਿਹੜਾ ਪਿੱਪਲ ਬਣਾਇਆ ਵਾ ਇਹਦੇ ਪਰ ਬ- ਬੈਠਦੇ ਹੋਣੇ ਕਿਸੇ ਟਾਈਮ ਹਨਾ, ਪਰ ਇਹ ਗਿੱਲਾ ਹੋ ਗਿਆ, ਕੋਈ ਜਾਂਦਾ ਨਹੀਂ ਹੋਣਾ ਉੱਥੇ।
ਕਿਹੜਾ ਨਾ, ਇੱਥੇ ਤਾਂ ਕੋਈ ਵੀ ਨਹੀਂ ਪੈਂਦਾ।
ਇਹ ਸੁੱਕਦਾ ਹੋਣਾ, ਇਹ ਨਹੀਂ ਜਾਣਾ ਮਾਤਾ ਨੇ।
ਕੁੜੀ ਹੈ,
ਅੱਛਾ,
ਮਾਤਾ ਥੋੜੀ ਹੈ।
ਠੀਕ ਹੈ। ਉਹ ਉੱਥੇ ਕੱਲ ਇਕੱਠ ਬਹੁਤ ਹੋਇਆ ਵਾ ਸਕੂਲ ਚ।
ਉਹ ਤਾਂ ਹੁੰਦਾ ਹੀ ਆ, ਇਕੱਠ ਥੋੜੀ ਹੈ।
ਹਾਂ,
ਉਹ ਸ਼ਾਮ ਨੂੰ ਖੇਡਦੇ ਆ। ਸਾਡੇ ਪਿੰਡ ਦੇ ਇੰਨੇ ਹੀ ਜਨਰੇਸ਼ਨ ਆ ਔਰ ਇੰਨੀ ਜਨਸੰਖਿਆ, ਇਹਨਾਂ ਦਾ ਤੁਹਾਡਾ ਪੂਰਾ ਪਿੰਡ ਬਣਾ ਜਿੰਨੇ ਉਰੇ ਸਾਡੇ ਸ਼ਾਮ ਨੂੰ ਖੇਡਣ ਵਾਲੇ ਆ ਜਾਂਦੇ ਹਨਾ।
ਤੁਹਾਡਾ ਪਿੰਡ ਬੜਾ ਏ, ਸਾਡੇ ਵੀ ਆਂਦੇ ਸੋਹਣੇ। ਚਲੋ ਠੀਕ ਆ।
ਹੈਲੋ ਫਰੈਂਡਸ, ਤੇ ਅਸੀਂ ਪਹੁੰਚ ਗਏ ਹਾਂ ਜੀ ਖਮਾਣੋ ਸ਼ਹਿਰ। ਤੇ ਹੁਣ ਇੱਥੋਂ ਨਾ ਮੈਂ ਲੈਣਾ ਸੀਗਾ ਚੂੜਾ, ਕਿਉਂਕਿ ਇਹ ਮੈਂ ਚੂੜਾ ਹੁਣ ਵਧਾਉਣਾ ਹੈ।
ਦੁਕਾਨ ਕਿੱਥੇ ਆ ਉਹਦੇ ਪਤਾ?
ਉਹ ਅੱਗੇ ਜਾ ਕੇ ਆ ਕ੍ਰਿਸ਼ਨ ਲੀਲਾ, ਜਿੱਥੋਂ ਬਿਸਕੁਟ ਨਹੀਂ ਲਏ ਸੀਗੇ ਉਹਦੇ ਨਾਲ ਆ।
ਅੱਛਾ, ਜ਼ਿੰਦਗੀ ਨੂੰ ਉਹਦਾ ਪਤਾ।
ਹਾਂਜੀ, ਤੇ ਉਹ ਤੋਂ ਬਸ ਹੁਣ ਮੈਂ ਚੂੜਾ ਖਰੀਦਣਾ ਹੈ ਮਹਿਰੂਨ ਕਲਰ ਦਾ, ਛੋਟਾ ਲੈਣਾ, ਬਟ ਮੈਂ ਮਤਲਬ ਛੋਟਾ ਹੀ ਉਹ ਥੋੜਾ, ਹਟ ਜਾਓ। ਤੇ ਹੁਣ ਅਸੀਂ ਜਾਂਦੇ ਹਾਂ ਜੀ ਫਟਾਫਟ ਦੁਕਾਨ ਤੇ, ਤੇ ਡੈਡੀ ਜੀ ਵੀ ਉੱਥੇ ਖੜੇ ਆ ਮੇਰੇ ਲਈ ਮੁਰੱਬਾ ਲਈ।
ਬਿਸਕੁਟ ਲੈਣੇ ਆਪਾਂ ਨੇ, ਆਪਾਂ ਬਿਸਕੁਟ ਲੈਣੇ।
ਖਤਮ ਕਰ ਦਿੱਤੇ ਸਾਰਾ ਪੈਕਟ,
ਨਹੀਂ ਪਿਆ ਉਹ ਜਾਂ ਮੈਂ ਹੀ ਖਾ ਲਈ।
ਚੱਲ ਲੈ ਲੈਂਦੇ ਆ ਫਿਰ ਇੱਕ ਅੱਧਾ।
ਨਹੀਂ, ਉਹ ਗੁੜ ਵਾਲੇ ਵਧੀਆ, ਥੋੜਾ ਫਿੱਕੇ ਆ ਥੋੜਾ ਜਿਹਾ।
ਫਿੱਕੇ ਨੂੰ ਕੀ, ਵਧੀਆ ਸਮਾਂ ਤੇ ਮਿੱਠਾ ਘੱਟ।
ਨਹੀਂ, ਹਲਕੇ ਆ, ਖੜਕਦੇ ਆ।
ਹੂੰ ਆ ਜਿਹੜੀ ਮੇਰੀ ਕਿੱਟਾਂ ਸੀਗੀਆਂ ਇਹਦੇ ਨਾਲ ਦੀ ਲੈ ਕੇ ਗਈ ਸੀ ਮੈਂ। ਆਹ ਕਲਰ ਦਾ ਮੈਂ ਆਹੀ ਲੈਣਾ।
ਆਈ ਕਾਹੜੀ ਅੱਛਾ, ਚਿੱਟੀਆਂ ਚੂੜੀਆਂ ਚਾਹੀਦੀ, ਚਿੱਟੀਆਂ ਚੂੜੀਆਂ ਨਹੀਂ ਚਾਹੀਦੀ। ਇਹ ਕੀ ਚੱਕਰ, ਤੇਰਾ ਹੱਥ ਛੋਟਾ ਇੱਕ ਪਾਸੇ ਦਾ?
ਸਾਰਿਆਂ ਦਾ ਹੀ ਹੁੰਦਾ।
ਤੇ ਚੂੜਾ ਦੇਖਦੀ ਦੇਖਦੀ ਨੂੰ ਫਰੈਂਡਸ ਮੈਨੂੰ ਹੋਰ ਵੀ ਇੱਥੋਂ ਸਮਾਨ ਦਿਖ ਗਿਆ ਸੀਗਾ ਕਾਫੀ। ਵੈਸੇ ਮੇਰਾ ਮਨ ਤਾਂ ਸੀਗਾ ਕਿ ਮੈਂ ਲੈ ਲਵਾਂ, ਕਿਉਂਕਿ ਮੇਰੇ ਕੋਲ ਕਾਫੀ ਪ੍ਰੋਡਕਟਸ ਨੇ ਜਿਹੜੇ ਉਹ ਖਤਮ ਹੋਏ ਹੋਏ ਆ ਸਕਿਨ ਕੇਅਰ ਦੇ, ਅਤੇ ਮੈਂ ਕਿਹਾ ਚਲੋ ਮੈਂ ਫਿਰ ਲੈ ਲੂੰਗੀ ਜਦੋਂ ਨੈਕਸਟ ਟਾਈਮ ਆਊਂਗੀ। ਹੁਣ ਤਾਂ ਮੈਨੂੰ ਰਬੜ ਬੈਂਡ ਦੀ ਜ਼ਿਆਦਾ ਲੋੜ ਸੀਗੀ ਕਿਉਂਕਿ ਮੇਰੇ ਟੁੱਟ ਚੁੱਕੇ ਨੇ, ਮੇਰੇ ਕੋਲ ਪਲੇਨ ਨਹੀਂ ਸੀਗੀ, ਇੱਦਾਂ ਹੀ ਮਤਲਬ ਫੈਂਸੀ ਜਿਹੇ ਸੀ। ਬਸ ਇੱਥੋਂ ਮੈਂ ਲਏ ਜੀ ਰਬੜ ਬੈਂਡ। ਅਤੇ ਹੁਣ ਇੱਥੋਂ ਚੱਲਦੇ ਹਾਂ ਜੀ ਆਪਾਂ ਘਰ ਵੱਲ ਨੂੰ, ਕਿਉਂਕਿ ਹੁਣ ਮੇਰਾ ਟਾਈਮ ਖਤਮ ਆ ਹੁਣ ਇੱਥੇ ਰਹਿਣ ਦਾ, ਅਤੇ ਕਿਉਂਕਿ ਮੈਂ ਅਗਲੇ ਗੇੜੇ ਆਊਂਗੀ। ਅਤੇ ਬਸ ਹੁਣ ਅਸੀਂ ਚੱਲੀਏ ਜੀ, ਹਜੇ ਸਵੇਰ ਦਾ ਹੀ ਟਾਈਮ ਆ, ਦਸ ਕੁ ਵਜੇ ਨੇ, ਅਤੇ ਬਸ ਅਸੀਂ ਘਰੋਂ ਚੱਲ ਪਏ ਹੁਣ।
ਫਰੈਂਡਸ, ਅਸੀਂ ਪਹੁੰਚ ਗਏ ਹਾਂ ਜੀ ਕੁਰਾਲੀ, ਬੱਸ ਪਹੁੰਚਣੇ ਵਾਲੇ ਆ ਤੇ ਇੱਥੇ ਰਿਲੇਟਿਵਸ ਨੂੰ ਮਿਲ ਕੇ ਫਿਰ ਅਸੀਂ ਚੱਲਦੇ ਹਾਂ ਜੀ ਘਰੇ। ਤੇ ਅੱਜ ਤਾਂ ਹਵਾ ਵੀ ਬਹੁਤ ਠੰਡੀ ਠੰਡੀ ਚੱਲ ਰਹੀ ਹੈ। ਖੁਸ਼ ਹੋ ਮੈਨੂੰ ਲਿਜਾ ਕੇ ਅੱਜ?
ਖੁਸ਼ ਤਾਂ ਫੇਰ ਆ ਜਾਣਾ ਹਫ਼ਤੇ ਕੁ ਬਾਅਦ। ਤੇਰੀਆਂ ਮੌਜਾਂ ਲੱਗੀਆਂ।
ਵੈਸੇ ਮੈਂ ਰਹਿਣਾ ਸੀ ਹੋਰ ਥੋੜੇ ਦਿਨ, ਤੁਸੀਂ ਮੈਨੂੰ ਪਹਿਲਾਂ ਹੀ ਲੈਣ ਆ ਗਏ।
ਚਲੋ ਕੁਛ ਸਰਪ੍ਰਾਈਜ਼ ਦਵਾਂਗੇ।
ਹੈ ਸੱਚੀ?
ਤੈਨੂੰ ਨਹੀਂ, ਆਡੀਅੰਸ ਨੂੰ।
ਹਾਂ, ਅੱਛਾ, ਦੇਖ ਲਓ, ਆਡੀਅੰਸ ਦਾ ਫਿਕਰ ਆ, ਮੇਰਾ ਨਹੀਂ। ਚਲੋ ਦੇਖਦੇ ਹਾਂ ਸਰਪ੍ਰਾਈਜ਼ ਤੁਹਾਡਾ।
ਮੰਮੀ ਛੇਤੀ ਖੋਲਦੀ, ਹਵਾ ਚੱਲਦੀ ਹੈ।
ਇਹਦੇ ਘਰ ਚ ਨਾ ਆ ਜਾਏ ਕਿਤੇ।
ਸਤਿ ਸ਼੍ਰੀ ਅਕਾਲ ਜੀ। ਤੇ ਫਰੈਂਡਸ, ਅਸੀਂ ਘਰ ਪਹੁੰਚ ਗਏ ਸੀਗੇ ਤੇ ਸੌਰੀ ਵਲੌਗ ਕੰਟੀਨਿਊ ਨਹੀਂ ਹੋਇਆ, ਬਸ ਐਦਾਂ ਹੀ ਗੱਲਾਂ ਬਾਤਾਂ 'ਚ ਲੱਗ ਗਏ, ਫਿਰ ਰੈਸਟ ਕਰਨ ਲੱਗ ਗਏ। ਤੇ ਹੁਣ ਸ਼ਾਮ ਦਾ ਵੇਲਾ ਹੋ ਗਿਆ ਜੀ, ਰਹਿਰਾਸ ਦਾ ਟਾਈਮ ਹੈ। ਤੇ ਬਸ ਆ ਕੇ ਦੇਖਿਆ ਕਮਰੇ 'ਚ ਇੰਨਾ ਜ਼ਿਆਦਾ ਖਲਾਰਾ ਪਿਆ ਸੀ। ਦੇਖੋ ਅਜੇ ਵੀ ਮੈਂ ਕੱਪੜੇ ਕੁੱਪੜੇ ਸਾਰੇ ਕੱਢ ਕੇ ਤਹਿ ਲਗਾ ਰਹੀ ਹਾਂ। ਸਰਦਾਰ ਜੀ ਨੇ ਬਹੁਤ, ਮਤਲਬ ਐਂ ਤਾਂ ਕੁਛ ਹੱਦ ਤੱਕ ਜ਼ਿਆਦਾ ਵੀ ਗਾਹ ਨਹੀਂ ਪਾਉਂਦੇ, ਸਿਰਫ ਧੋਣੇ ਧੋਣੇ ਵਾਲੇ ਕੱਪੜੇ ਪਏ ਸੀ ਯਾਰ, ਤਹਿ ਵਾਲੇ ਵੀ ਨਹੀਂ ਲਾਏ ਜਿਹੜੇ ਤਹਿ ਲਾਉਣੇ ਵਾਲੇ ਆ। ਜੇ ਬਸ ਹੁਣ ਘਰ ਦੇ ਕਰੀਏ ਜੀ ਕੰਮਕਾਰ, ਮਿਲਦੇ ਆਪਾਂ ਨੈਕਸਟ ਵਲੌਗ 'ਚ ਤੇ ਐਦਾਂ ਦੇ ਹੀ ਮਤਲਬ ਲਾਈਫ ਸਟਾਈਲ ਆਪਣਾ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਪਲੀਜ਼ ਕਰ ਲਿਓ ਜੀ। ਤੇ ਮਿਲਦੇ ਹਾਂ ਜੀ ਹੁਣ ਆਪਾਂ ਨੈਕਸਟ ਵਲੌਗ 'ਚ। ਐਦਾਂ ਹੀ ਆਪਣੀ ਸਪੋਰਟ ਬਣਾ ਕੇ ਰੱਖਿਓ। ਸਤਿ ਸ਼੍ਰੀ ਅਕਾਲ ਜੀ।